ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਇਹ ਵੀਡੀਓ ਪਰਵਿੰਦਰ ਸਿੰਘ ਮਾਨਸਾ ਵਾਲੇ ਦੀ ਹੈ। ਇਸ ਵੀਡੀਓ ਦੇ ਵਿੱਚ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਕਾਰਜਕਾਰੀ ਜਥੇਦਾਰ Giani Harpreet Singh ਹੋਰਾਂ ਨੂੰ ਘੇਰ ਕੇ ਉਹਨਾਂ ਨੂੰ ਕੁਝ ਸਵਾਲ ਕਰ ਰਹੇ ਨੇ। ਇਸ ਵੀਡੀਓ ਤੋਂ ਬਾਅਦ ਦੇਸ਼ ਵਿਦੇਸ਼ ਦੇ ਵਿੱਚੋਂ ਪਰਵਿੰਦਰ ਸਿੰਘ ਦੀ ਕਾਫੀ ਜ਼ਿਆਦਾ ਆਲੋਚਨਾ ਹੋ ਰਹੀ ਹੈ। ਆਲੋਚਨਾ ਦਾ ਕਾਰਨ ਜੋ ਕਿ ਸਵਾਲ ਕਰਨ ਦਾ ਤਰੀਕਾ ਗਲਤ ਤੇ ਉਸ ਤੋਂ ਵੀ ਅੱਗੇ ਜਿਹੜਾ ਸਵਾਲ ਕੀਤਾ ਗਿਆ ਪਹਿਲਾਂ, ਉਸ ਦੇ ਬਾਬਤ ਸ਼ਾਇਦ ਪਰਵਿੰਦਰ ਸਿੰਘ ਹੋਰਾਂ ਨੂੰ ਖੁਦ ਜਾਣਕਾਰੀ ਵੀ ਨਹੀਂ ਤੇ ਉਸ ਤੋਂ ਬਾਅਦ 'ਚ ਉਹ ਅਗਲਾ ਸਵਾਲ ਕਰ ਦਿੰਦੇ ਨੇ। ਖੈਰ, ਆਓ ਸੁਣੀਏ ਪਹਿਲਾਂ ਗੱਲਬਾਤ ਕੀ ਹੋ ਰਹੀ ਹੈ।
ਪਹਿਲਾਂ ਨਾਲ ਸੀ, 15 ਸਾਲ ਨਾਲ ਰਹੇ ਹੋ ਤੁਸੀਂ। ਬੋਲੋ, ਨਾਲ ਨਹੀਂ ਸੀ ਕਦੇ ਵੀ ਮੈਂ।
ਕਿੱਥੇ ਨਾਲ ਸੀ?
ਬੋਲੋ, ਨਾਲ ਨਹੀਂ ਸੀ।
ਕਿਹਦੇ ਨਾਲ ਸੀ?
ਮੀਡੀਆ ਤੇ ਬੋਲੋ ਤੁਸੀਂ ਵੀ ਆਹ ਉਦੋਂ ਸ਼੍ਰੋਮਣੀ ਕਮੇਟੀ।
ਮੈਂ ਤਾਂ ਮੁਕਤਸਰ ਸੀ ਉਦੋਂ।
ਤੁਸੀਂ ਹੈ ਨਹੀਂ ਸੀ।
ਮੈਂ ਤਾਂ 2017 ਚ ਆਇਆ।
ਚਲੋ, ਉਦੋਂ ਬੋਲੇ ਸੀ ਮਾਫੀ ਵੇਲੇ?
ਹਾਂ, ਬਹੁਤ ਵਾਰੀ ਆ, ਪੁੱਛੋ।
ਅੱਛਾ ਚਲੋ, ਅਸੀਂ ਤਾਂ ਤੁਹਾਨੂੰ ਪੁੱਛਦੇ ਹਾਂ, ਸਾਡੇ ਜਥੇਦਾਰ
ਤੁਸੀਂ ਮੀਡੀਆ ਦੱਸ ਦਿਓ, ਮੀਡੀਆ 'ਚ ਮੈਂ ਬੋਲ ਦੂੰ।
ਨਹੀਂ ਨਹੀਂ, ਅਸੀਂ ਤਾਂ ਉੱਥੋਂ ਪੁੱਛਣਾ ਨਹੀਂ। ਨਹੀਂ, ਇੱਕ ਦੋ ਸਵਾਲ ਹੋਰ ਪੁੱਛ ਲਈਏ ਬਾਈ ਜੀ।
ਵਾਹ ਯਾਰ।
ਮਸਾਂ ਤੁਸੀਂ ਸਾਡੇ ਜਥੇਦਾਰ ਹੋ, ਸਾਡੀ ਕੌਮ ਦੇ
ਹੁਣ ਮੈਨੂੰ ਇਹਨਾਂ ਨੂੰ ਵੀ ਪੁੱਛ ਲੈਣ ਦਿਓ ਨਾ ਕੁਛ।
ਨਹੀਂ, ਅੱਛਾ, ਆਹ ਵੀ ਬੋਲਦੇ ਮਾੜਾ ਜਿਹਾ ਇਹਨਾਂ ਬਾਰੇ ਹੀ।
ਕਿਹਨਾਂ?
ਆਪਣਾ ਬਰਗਾੜੀ ਕਾਂਡ ਵਾਲੇ ਵੀ।
ਮੈਂ ਸਾਰਾ ਬੋਲ ਕੇ ਤੁਸੀਂ ਕੀਰਤਨ ਸੁਣੋ ਚੱਲ ਕੇ।
ਕਿਹਨੇ ਕਰਾਇਆ ਇਹ? ਨਾਂ ਲਿਓ ਜਮਾ। ਹਾਂ, ਅਸੀਂ ਤਾਂ ਸਾਰੀ ਉਮਰ ਦੇ ਕੀਰਤਨ ਸੁਣੀ ਜਾਂਦੇ ਆ ਜੀ।
ਚਲੋ।
ਤੁਸੀਂ ਸਾਡੇ ਜਥੇਦਾਰ।
ਅਸੀਂ ਤੁਹਾਡੇ ਤੋਂ ਕੋਈ ਸਵਾਲ ਵੀ ਪੁੱਛਣੇ ਆ ਅਸੀਂ।
ਹਜੇ ਆਰਐਸਐਸ ਦਾ
ਸਰ, ਦੱਸੋ ਤਾਂ ਸਹੀ। ਤੁਸੀਂ ਬੰਦੀ ਸਿੰਘਾਂ ਦੀ ਕਿਉਂ ਨਹੀਂ ਗੱਲ ਕਰਦੇ ਤੁਸੀਂ? ਹਵਾਰੇ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਸਾਰੇ ਸਾਡੇ ਅੰਦਰ ਬੈਠੇ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਭਾਈ ਅੰਮ੍ਰਿਤਪਾਲ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਤੁਸੀਂ ਸਾਡੇ ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਕਰੋ, ਹਵਾਰਿਆਂ ਦੀ ਵੀ ਗੱਲ ਕਰੋ, ਕਿਉਂ ਨਹੀਂ ਗੱਲ ਕਰਦੇਗੇ? ਦਿੱਲੀ ਨਾਲ ਜਾ ਰਹੀ ਹੈ, ਤੁਹਾਡੀ ਆਪਦੀ ਵੀਡੀਓ ਆਈ ਹੋਈ ਹੈਗੀ। ਦਿੱਲੀ ਨਾਲ ਜਾ ਰਹੀ ਹੈ ਸਾਡੀ, ਤੁਹਾਡੀ ਵੀਡੀਓ ਆਈ ਹੋਈ ਹੈਗੀ।
ਇਹ ਵੀਡੀਓ ਆਈ ਆ ਤੁਹਾਡੀ ਵੀ ਦਿੱਲੀ ਨਾਲ ਯਾਰੀ ਆ ਸਾਡੀ।
ਹਾਂ, ਹੁਣ ਭਾਈ ਸਾਹਿਬ, ਸਾਡੇ ਸਵਾਲ ਦੇ ਜਵਾਬ ਦਿਓ ਜੇ ਜਥੇਦਾਰ ਬਣੇ ਹੋਗੇ।
ਸੋ ਦੋਸਤੋ, ਇਹ ਤਾਂ ਸੀ ਵੀਡੀਓ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਚਾਰੇ ਪਾਸਿਓਂ ਆਲੋਚਨਾ 'ਚ ਘਿਰੇ ਪਰਵਿੰਦਰ ਸਿੰਘ ਹੋਣਾਂ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਇਸ ਗੱਲ ਲਈ ਸੰਗਤ ਤੋਂ ਮਾਫੀ ਵੀ ਮੰਗੀ ਹੈ।